ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਇੱਕ ਐਸਾ ਮਹਾ ਉਪਾਅ ਦੇਣ ਲੱਗਾ ਵਾਂ। ਇਹ ਉਪਾਅ ਉਹ ਆ ਜਿਨ੍ਹਾਂ ਨੇ ਅੱਜ ਤੱਕ ਜ਼ਿੰਦਗੀ 'ਚ ਕਈ ਕੰਮ ਬਦਲੀ ਕੀਤੇ, ਮਗਰ ਕਿਸੇ ਵੀ ਕੰਮ ਦੇ ਵਿੱਚ ਕਾਮਯਾਬ ਨਹੀਂ ਹੋਏ। ਇਹ ਕਹਿ ਕੇ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਿਆ। ਵੱਡੀਆਂ ਵੱਡੀਆਂ ਲੋਕਾਂ ਦੀ ਕੰਪਨੀਆਂ ਹੈਗੀਆਂ, ਪਰ ਕੰਮ ਹੈ ਨਹੀਂ, ਪੈਸਾ ਨਹੀਂ ਆ ਰਿਹਾ, ਲੋਨਾਂ ਤੇ ਲੋਨ ਚੜ੍ਹੀ ਜਾ ਰਹੇ ਆ। ਇਸ ਲਈ ਮੈਂ ਤੁਹਾਨੂੰ ਇੱਕ ਐਸਾ ਉਪਾਅ ਦੇ ਰਿਹਾ, ਇਹਨੂੰ ਕਹਿੰਦੇ ਮਹਾ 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 ਉਪਾਅ। ਔਰ ਇਹ ਲਾਲ ਕਿਤਾਬ ਦਾ ਉਪਾਅ ਹੈਗਾ ਜੋ ਕਿ ਹੰਡਰਡ ਪਰਸੈਂਟ ਕਾਮਯਾਬ ਹੈਗਾ। ਪਹਿਲਾਂ ਵੀ ਬਹੁਤ ਸਾਰੇ ਭੈਣ ਭਰਾਵਾਂ ਨੂੰ ਦੱਸਿਆ ਵਾ, ਇਹਦੀ ਜਿਹੜੀ ਰਿਜ਼ਲਟ ਹੈਗਾ ਉਹ ਅੱਸੀ ਪਰਸੈਂਟ ਤੋਂ ਲੈ ਕੇ ਨੱਬੇ ਪਰਸੈਂਟ ਦੇ ਵਿੱਚ ਦਾ ਰਿਜ਼ਲਟ ਆਇਆ ਹੈ ਕਿ ਜਿਹੜੇ ਤੇ ਬਿਲਕੁਲ ਹੀ ਮੱਖੀਆਂ ਮਾਰਦੇ ਸੀ, ਉਹਨਾਂ ਦੇ ਕੋਲ ਵੀ ਕੰਮ ਸ਼ੁਰੂ ਹੋ ਗਿਆ। ਇੱਕ ਘਟਨਾ ਦੱਸਣ ਲੱਗਾ। ਮੇਰੇ ਇੱਕ ਜਾਣਕਾਰ ਸੀ, ਉਹਨਾਂ ਦੇ ਲੜਕਾ ਸੀ ਕੋਈ ਸੱਤ ਅੱਠ ਸਾਲ ਦਾ, ਤੇ ਉਸ ਦਿਨ ਉਹ ਆਪਣੇ ਲੜਕੇ ਨੂੰ ਨਾਲ ਨਹੀਂ ਲੈ ਕੇ ਗਏ, ਸਕੂਟਰ 'ਤੇ ਗਏ ਦੋਨੋਂ ਜਣੇ, ਤੇ ਰਸਤੇ ਉਹਨਾਂ ਐਕਸੀਡੈਂਟ ਹੋ ਗਿਆ। ਤੇ ਜਿਹੜੀ ਉਹਦੀ ਪਿੱਛੇ ਮਿਸਿਸ ਸੀ, ਉਹ ਪਿੱਛੇ ਨੂੰ ਡਿੱਗੀ ਤੇ ਪਿੱਛੋਂ ਇੱਕ ਟਰੱਕ ਆ ਰਿਹਾ ਸੀ, ਉਹਦੇ ਪਹੀਏ ਥੱਲੇ ਉਹਦਾ ਸਿਰ ਆ ਗਿਆ। ਜਿਹੜੇ ਸਾਡੇ ਉਹ ਜਾਣਕਾਰ ਸੀਗੇ, ਉਹ ਅੱਗੇ ਜਾ ਕੇ ਡਿੱਗ ਪਏ ਤੇ ਉਹਨਾਂ ਦੀ ਮਿਸਿਸ ਦੀ ਡੈਥ ਹੋ ਗਈ। ਤੇ ਉਹਨੂੰ ਸਾਰੇ ਕਹਿਣ ਲੱਗ ਪਏ ਕਿ ਤੂੰ ਵਿਆਹ ਕਰਾ ਲਾ, ਬੱਚਾ ਵੀ ਛੋਟਾ ਹੈਗਾ, ਤੈਨੂੰ ਰੋਟੀ ਪਾਣੀ ਦਾ ਵੀ ਪਰੇਸ਼ਾਨੀ ਹੈਗੀ ਆ। ਉਹਨੇ ਇੱਕ ਕੁੜੀ ਦੇਖੀ, ਉਹ ਬਹੁਤ ਸੰਸਕਾਰਾਂ ਵਾਲੀ ਸੀ, ਅੱਛੀ ਸੀ, ਉਹਦੇ ਨਾਲ ਉਹਨੇ ਵਿਆਹ ਕਰ ਲਿਆ। ਉਹਨੇ ਵੀ ਉਸ ਬੱਚੇ ਨੂੰ ਬਹੁਤ ਅੱਛਾ ਸੰਭਾਲਿਆ। ਜਦੋਂ ਬੱਚਾ ਗਿਆਰਾਂ ਸਾਲ ਦਾ ਸੀ ਤੇ ਉਹਦਾ ਇੱਕ ਜਨਮ ਦਿਨ ਮਨਾਇਆ, ਤੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਔਰ ਸਾਰਿਆਂ ਦੇ ਵਿੱਚ ਇੱਕ ਗੱਲ ਬੱਚੇ ਨੂੰ ਪੁੱਛਦਾ ਕਿ ਬੇਟਾ, ਅੱਜ ਇੱਕ ਗੱਲ ਦੱਸ ਕਿ ਤੇਰੀ ਪਹਿਲੀ ਮਾਂ ਚੰਗੀ ਸੀ ਜਾਂ ਇਹ? ਉਹ ਕਹਿੰਦਾ, ਜੇ ਮੇਰੀ ਪਹਿਲੀ ਮਾਂ ਸੀ ਨਾ, ਉਹ ਬਹੁਤ ਝੂਠੀ ਸੀ। ਕਹਿੰਦਾ, ਉਹ ਕਿਉਂ ਬਈ? ਉਹ ਕਹਿੰਦਾ, ਇਹ ਵਾਲੀ ਜਿਹੜੀ ਮਾਂ ਹੈ, ਇਹ ਬਿਲਕੁਲ ਸੱਚੀ ਹੈਗੀ ਆ। ਸਾਰੇ ਹੈਰਾਨ ਕਿ ਮੁੰਡਾ ਕੀ ਕਹਿ ਰਿਹਾ ਕਿ ਉਹ ਮਾਂ ਝੂਠੀ ਸੀ ਜਿਹਨੂੰ ਜਨਮ ਦਿੱਤਾ ਔਰ ਇਹ ਮਾਂ ਇਹਦੀ ਸੱਚੀ ਹੈਗੀ ਹੈ। ਤੇ ਹੁਣ ਧਿਆਨ ਨਾਲ ਸੁਣੋ, ਉਸ ਬੱਚੇ ਨੇ ਅੱਗੇ ਕੀ ਕਿਹਾ।
ਕਿ ਕਦੀ ਮੇਰੇ ਕੋਈ ਗਲਤੀ ਹੋ ਜਾਂਦੀ ਸੀ, ਸ਼ਰਾਰਤ ਕਰਦਾ ਸੀ, ਤੇ ਮੇਰੀ ਮਾਂ ਕਹਿੰਦੇ ਨੇ ਰੋਟੀ ਨਹੀਂ ਦੇਣੀ, ਔਰ ਪਿਤਾ ਜੀ ਵੀ ਕਹਿੰਦੇ ਸੀ ਕਿ ਤੈਨੂੰ ਰੋਟੀ ਨਹੀਂ ਦੇਣੀ, ਤੂੰ ਭੁੱਖਾ ਰਹੇਗਾ ਅੱਜ, ਤੈਨੂੰ ਸਮਝ ਆਏਗੀ, ਤੈਨੂੰ ਗਲਤੀ ਦਾ ਅਹਿਸਾਸ ਹੋਏਗਾ। ਤੇ ਕਹਿੰਦਾ ਮੇਰੀ ਮਾਂ ਆਉਂਦੀ ਸੀ। ਔਰ ਰਾਵਣ ਸੰਹਿਤਾ ਵਿੱਚ ਪੜ੍ਹੋ, ਉਹ 'ਚ ਪਹਿਲਾਂ ਹੀ ਲਿਖਿਆ ਹੋਇਆ ਕਿ ਜਿਸ ਘਰ ਮੇਂ ਕਲੇਸ਼ ਹੋਗਾ ਉਹ ਘਰ ਬਰਬਾਦ ਹੋਗਾ। ਅੱਜ ਦੇਖ ਲਓ ਲੋਕਾਂ ਦੇ ਪੈਸੇ ਦੀ ਕੀ ਹਾਲਤ ਹੈਗੀ ਆ, ਕਰਜ਼ੇ ਦੇ ਕਰਜ਼ੇ ਚੜ੍ਹੀ ਜਾ ਰਹੇ ਆ। ਲਓ ਸਾਧ ਸੰਗਤ ਜੀ, ਅੱਜ ਮੈਂ ਮਹਾ ਉਪਾਏ ਦਿੰਦਾ ਤੁਹਾਨੂੰ। ਇਹ ਲਾਲ ਕਿਤਾਬ ਦਾ ਉਪਾਏ ਹੈਗਾ। ਹੁਣ ਅੱਜ ਤੱਕ ਬੰਦਿਆਂ ਨੇ ਨਵੇਂ ਨਵੇਂ ਕੰਮ ਖੋਲ੍ਹਦੇ ਆ, ਉਹ ਕੰਮ ਸਿਰੇ ਨਹੀਂ ਚੜ੍ਹਦੇ, ਵਿੱਚੇ ਬੰਦ ਹੋ ਜਾਂਦੇ ਆ, ਰੁਕਾਵਟਾਂ ਆ ਜਾਂਦੀਆਂ ਹੈਗੀਆਂ ਔਰ ਕਰਜ਼ੇ 'ਤੇ ਕਰਜ਼ਾ ਚੜ੍ਹਿਆ ਹੋਇਆ ਵਾ। ਔਰ ਬਹੁਤ ਸਾਰੇ ਲੋਕ ਤਾਂ ਇਹੋ ਜਿਹੇ ਮੈਨੂੰ ਫੋਨ ਆਇਆ, ਉਹ ਕਹਿੰਦੇ ਜੀ ਬਾਬਾ ਜੀ ਅਸੀਂ ਆਤਮ ਹੱਤਿਆ ਕਰਨੀ ਚਾਹੁੰਦੇ ਹਾਂ। ਤੇ ਮੈਂ ਹੁਣ ਤੁਹਾਨੂੰ ਉਪਾਅ ਦੇ ਰਿਹਾ ਕਿ ਵਾਹਿਗੁਰੂ ਕਰੇ ਇਹ ਵੀ ਉਪਾਅ ਤੁਹਾਨੂੰ ਇੱਦਾਂ ਫਲੇ ਕਿ ਤੁਹਾਡੇ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਸਭ ਦੂਰ ਹੋ ਜਾਣ। ਕਰਨਾ ਕੀ ਆ? ਦੋ ਮੁੱਠੀ ਸੌਂਫ ਲੈਣੀ ਆ। ਇਹ ਘੱਟ ਤੋਂ ਘੱਟ ਤਰਤਾਲੀ ਦਿਨ ਤੁਸੀਂ ਇਹ ਉਪਾਅ ਕਰਨਾ ਹੈਗਾ। ਸਵੇਰੇ ਨਹਾ ਧੋ ਕੇ ਆਪਣਾ ਪਾਠ ਕਰਕੇ ਆਪਣੀ ਜਾਂ ਜੋ ਵੀ ਆਪਣੀ ਸਵੇਰੇ ਹਿੰਦੂ ਭਰਾ, ਮੁਸਲਮਾਨ ਭਰਾ ਜੋ ਆਪਣਾ ਕੰਮ ਕਰਦੇ ਕਰਨ, ਆਪਣਾ ਨਿਤਨੇਮ ਕਰਨ ਤੋਂ ਬਾਅਦ ਦੋ ਮੁੱਠੀ ਸੌਂਫ ਮੋਟੇ ਵਾਲੀ, ਜੀਰਾ ਨਹੀਂ, ਸੌਂਫ, ਹਰੀ ਸੌਂਫ, ਉਹ ਦੋ ਮੁੱਠੀ ਸੌਂਫ ਲੈਣੀ ਆ ਅਤੇ ਕਿਸੇ ਵੀ ਸਰਕਾਰੀ ਜਗ੍ਹਾ ਦੇ ਵਿੱਚੋਂ ਕਿਤੇ ਵੀ ਜਾ ਕੇ ਕੋਨੇ 'ਚ ਰੱਖ ਆਓ। ਸਕੂਲ ਦੇ ਵਿੱਚ ਨਹੀਂ ਰੱਖਣੀ, ਬਾਕੀ ਕਿਤੇ ਵੀ ਤਹਿਸੀਲਦਾਰ ਦਾ ਦਫ਼ਤਰ ਆ, ਥਾਣਾ ਆ, ਪੋਸਟ ਆਫਿਸ ਹੈਗਾ, ਅਦਾਲਤ ਹੈਗੀ ਆ, ਜਾਂ ਕੋਈ ਸਰਕਾਰੀ ਪਾਰਕ ਹੈਗੀ ਆ, ਤੁਸੀਂ ਉੱਥੇ ਰੱਖ ਸਕਦੇ ਹੋ। ਕਿਸੇ ਵੀ ਕੋਨੇ 'ਚ ਆ ਕੇ ਦੋ ਮੁੱਠੀਆਂ ਸੌਂਫ ਰੱਖ, ਫਿਰ ਪਿੱਛੇ ਮੁੜ ਕੇ ਨਹੀਂ ਦੇਖਣਾ, ਘਰ ਆ ਕੇ ਹੱਥ ਮੂੰਹ ਧੋ ਲੈਣਾ। ਔਰ ਆਪਣੇ ਘਰ ਆ, ਫਿਰ ਘਰ ਆ ਕੇ ਆਪਣੇ ਇੱਕ ਮਨ ਇੱਕ ਚਿੱਤ ਹੋ ਕੇ ਆਪਣੇ ਇਸ਼ਟ ਨੂੰ ਯਾਦ ਕਰਨਾ ਹੈ, ਉਹਦੇ ਅੱਗੇ ਪ੍ਰਾਰਥਨਾ ਜਾਂ ਅਰਦਾਸ ਕਰਨੀ ਹੈ। ਅਰਦਾਸ ਉਹ ਕਰਨੀ ਜੋ ਤੁਹਾਡੇ ਅੰਦਰੋਂ ਨਿਕਲੇ। ਅਰਦਾਸ ਕਰੋਗੇ ਔਰ ਉਸ ਤੋਂ ਬਾਅਦ ਫਿਰ ਆਪਣਾ ਜੋ ਨਾਸ਼ਤਾ ਪਾਣੀ ਕਰਨਾ ਹੈ ਕਰੋ।
ਔਰ ਵਾਹਿਗੁਰੂ ਨੇ ਚਾਹਿਆ ਤੇ ਤੁਹਾਡੇ ਰੁਕੇ ਹੋਏ ਕੰਮ ਵੀ ਚੱਲ ਪੈਣਗੇ। ਜਿਨ੍ਹਾਂ ਵਿੱਚ ਕੰਪਨੀਆਂ ਵਿੱਚ ਕੰਮ ਨਹੀਂ ਆ ਰਿਹਾ, ਉੱਥੇ ਕੰਮ ਵੀ ਆਉਣ ਲੱਗ ਪਏਗਾ। ਔਰ ਤੁਸੀਂ ਦੇਖੋਗੇ ਕਿ ਕੁਛ ਹੀ ਦਿਨਾਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਬਰਕਤ ਹੋਣੀ ਸ਼ੁਰੂ ਹੋ ਜਾਏਗੀ। ਇੱਕ ਕੰਮ ਹੋਰ ਕਰਨਾ ਹੈ, ਇੱਕ ਉਪਾਅ ਹੋਰ ਕਰਨਾ ਹੈ। ਇਸ ਤਰ੍ਹਾਂ ਦੀ ਇੱਕ ਬਿਜਲੀ ਦਾ ਗੈਜਟ ਹੈਗਾ, ਇਹ ਬਿਜਲੀ 'ਚ ਲਗਾਓ ਤੇ ਇੱਥੇ ਕਪੂਰ ਪਾ ਦਿਓ ਤੇ ਸਾਰੇ ਕਮਰੇ ਦੇ ਵਿੱਚ ਹਰ ਜਗ੍ਹਾ ਦੀ ਖੁਸ਼ਬੂ ਫੈਲ ਜਾਂਦੀ ਆ। ਇਹ ਭੀਮ ਸੈਨੀ ਥੋੜ੍ਹਾ ਜਿਹਾ ਉੱਤੇ ਕਪੂਰ ਪਾ ਦਿਓ ਤੇ ਸਾਰੇ ਘਰ ਦੇ ਵਿੱਚ ਖੁਸ਼ਬੂ ਫੈਲ ਜਾਏਗੀ। ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਬੁਰੀਆਂ ਤਾਕਤਾਂ ਹੋਣ ਜਾਂ ਤੁਹਾਡੇ ਘਰ ਦੇ ਵਿੱਚ ਕੋਈ ਐਸੀ ਚੀਜ਼ ਹੈ, ਤੁਹਾਡੇ ਘਰ 'ਚ ਕੋਈ ਐਸੀ ਚੀਜ਼ ਹੈ ਜੋ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ, ਤੁਹਾਡੇ 'ਤੇ ਕੋਈ ਭਾਰ ਪੈ ਜਾਂਦਾ ਹੈ। ਇੱਕ ਚੀਜ਼ ਦੇਖਣਾ ਕਿ ਤੁਹਾਡੇ ਘਰ 'ਚ ਕਿਤੇ ਸੀਲਨ ਤਾਂ ਨਹੀਂ ਹੈਗੀ। ਜਿੱਧਰ ਸੀਲਨ ਹੁੰਦੀ ਹੈ, ਉੱਥੇ ਵੀ ਇਹ ਬਾਹਰੀ ਜਿਹੜੀ ਹਵਾਵਾਂ ਦਾ ਅਸਰ ਸ਼ੁਰੂ ਹੋ ਜਾਂਦਾ ਹੈ ਔਰ ਇਹੋ ਜਿਹੀ ਚੀਜ਼ਾਂ ਆ ਕੇ ਉੱਥੇ ਰਹਿਣ ਲੱਗ ਪੈਂਦੀਆਂ, ਕਿਉਂਕਿ ਸੀਲਨ ਦਾ ਮਤਲਬ ਆ ਖੰਡਰ। ਉਹਨੂੰ ਰਿਪੇਅਰ ਕਰੋ ਜਾਂ ਕਰਵਾਓ, ਉੱਤੇ ਸਫੇਦੀ ਮਾਰ ਦਿਓ, ਇਹ ਜ਼ਰੂਰ ਕਰ ਲਓ। ਤੁਸੀਂ ਦੇਖੋਗੇ ਘਰ 'ਚ ਬਰਕਤਾਂ ਆਉਣੀ ਸ਼ੁਰੂ ਹੋ ਜਾਣਗੀਆਂ। ਇਹ ਜਿਹੜੀ ਸੀਲਨ ਕਰਕੇ ਵੀ ਜਿਹਨੂੰ ਸਲਾਬਾ ਕਹਿੰਦੇ ਆ, ਜਿਹਦਾ ਪਾਣੀ ਟਪਕ ਪੈਂਦਾ, ਹੋਰ ਬਹੁਤ ਕੁਛ ਹੁੰਦਾ। ਪੁਰਾਣੇ ਮਕਾਨਾਂ 'ਚ ਤਾਂ ਅਕਸਰ ਇਹ ਚੀਜ਼ ਹੈਗੀ ਆ। ਔਰ ਤੁਸੀਂ ਜ਼ਰੂਰ ਕਰੋ ਔਰ ਤੁਹਾਡੀ ਜ਼ਿੰਦਗੀ ਬਹੁਤ ਜਲਦੀ ਬਦਲੇਗੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।